ਪਿੰਡ ਰਹਿ ਗਿਆ ਕਾਫੀ ਥੱਲੇ। ਕਾਫੀ ਉੱਚੇ ਪਹਾੜ ਦੀ ਚੋਟੀ ਤੇ ਅਸੀਂ ਚੜ੍ਹੇ ਆ। ਆਹ ਵੇਖੋ ਬਈ Dhankar Lake ਦਾ ਪੂਰਾ ਝੱਕਾ। ਆਹ ਵਿਚਾਰਾ ਆਪਣੇ ਮਗਰ ਮਗਰ ਫਿਰਦਾ, ਇਹਨੂੰ ਪਾਉਂਦੇ ਆ ਕੁਛ। ਆਹ ਦੇਖ ਵੈਫਰ ਜਿਹਾ ਹੈਗਾ ਇਹ 'ਚ। ਹਲੇ ਲਿਫਾਫਾ ਖੜਕਦਾ ਸੁਣ ਲਿਆ ਉਹਨੇ।
ਸਤਿ ਸ਼੍ਰੀ ਅਕਾਲ, ਲਾਮਿਆਂ ਦੀ ਧਰਤੀ ਤੋਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਅਸੀਂ ਆ ਧਨਕਰ ਪਿੰਡ 'ਚ, ਬਹੁਤ ਉੱਚਾ ਪਿੰਡ ਆ।
ਹੂੰ ਇਸ ਪਿੰਡ ਦਾ ਐਲਟੀਟਿਊਡ ਬਾਰਾਂ ਹਜ਼ਾਰ ਸੱਤ ਸੌ ਛਿਹੱਤਰ ਫੁੱਟ ਹੈ
ਤੇ ਮੀਟਰਾਂ ਦੇ ਵਿੱਚ ਅਠੱਤੀ ਸੌ ਚੁਰਾਨਵੇਂ ਕੁ ਮੀਟਰ ਆ, ਤੇ ਹੁਣ ਤੱਕ ਦਾ ਸਭ ਤੋਂ ਹਾਇਰ ਐਲਟੀਟਿਊਡ ਆ ਜਿੱਥੇ ਆਪਾਂ ਪਹੁੰਚੇ। ਇਸ ਤੋਂ ਪਹਿਲਾਂ ਚਿਤਕੁਲ ਗਏ ਸੀ, ਉਹ ਗਿਆਰਾਂ ਹਜ਼ਾਰ ਕੁਝ ਫੁੱਟ ਸੀਗਾ ਉਹਦਾ।
ਹੂੰ ਤੇ ਧੁੱਪ ਬਹੁਤ ਤਿੱਖੀ ਆ ਤੇ ਇਹ ਪਿੰਡ ਜ਼ਿਆਦਾ ਮੋੜ ਘੂੜਾਂ ਦੇ ਵਿੱਚੋਂ ਲੰਘ ਕੇ ਅਸੀਂ ਇੱਥੇ ਆਏ, ਇਸ ਕਰਕੇ ਸੂਰਜ ਵੀ ਬਹੁਤ ਲਾਗੇ ਹੋ ਗਿਆ ਤੇ
ਹਾਂਜੀ, ਹੂੰ ਧੁੱਪ ਤਿੱਖੀ, ਸਵੇਰੇ ਹੀ ਬਹੁਤ ਸੂਰਜ ਸਿਰ ਤੇ ਚੱਲ ਜਾਂਦਾ।
ਸਿਰ ਤੇ ਚੜ੍ਹ ਜਾਂਦਾ ਆ।
ਤੇ ਇੱਧਰ ਪਿਛਲੇ ਪਾਸੇ ਬਹੁਤ ਸੋਹਣਾ ਵਿਊ ਆ, ਮਨੈਸਟਰੀ ਵੀ ਆ ਤੇ ਉੱਪਰ ਫੋਰਟ ਵੀ ਆ, ਇਹ ਵੀ ਆਪਾਂ ਵੇਖਣਾ।
ਹੂੰ ਹਾਂ
ਪਰ ਪਹਿਲਾਂ ਆਪਾਂ ਜਾਣਾ ਹੈ ਹੁਣ ਇੱਥੇ ਲੇਕ ਆ, Dhankar Lake.
ਲੇਕ ਹੈ। ਹੂੰ ਤੇ ਆਪਾਂ ਇੱਥੇ ਇਹ ਵੀ ਨਾਲ ਦੀ ਨਾਲ ਪਹਿਲਾਂ ਹੀ ਦੱਸ ਦਿੰਦੇ ਆ ਕਿ ਸਭ ਤੋਂ ਪੁਰਾਣੀ ਜਿਹੜੀ ਮੋਨਿਸਟਰੀ ਆ ਬੁੱਧ ਧਰਮ ਦੀ, ਇਸੇ ਪਿੰਡ ਦੇ ਵਿੱਚ ਆ।
ਤੇ ਉਹ ਜੀ ਸਪੀਤੀ ਦੇ ਵਿੱਚ, ਲਾਹੌਲ ਸਪੀਤੀ 'ਚ ਪੰਜ ਮਨੈਸਟਰੀਜ਼ ਆ ਮੇਨ ਜਿਹੜੀਆਂ ਮੰਨੀਆਂ ਜਾਂਦੀਆਂ।
ਹੂੰ ਜਿਹੜੀਆਂ ਪੁਰਾਣੀਆਂ ਨੇ।
ਹਾਂਜੀ, ਤੇ ਉਹਨਾਂ 'ਚੋਂ ਸਭ ਤੋਂ ਪੁਰਾਣੀ ਇਸ ਪਿੰਡ 'ਚ ਆ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਤੇ ਇਹ ਮਨੈਸਟਰੀ ਦੇ ਅੰਡਰ ਹੀ ਹੋਟਲ ਸੀ ਜਿੱਥੇ ਆਪਾਂ ਰੁਕੇ ਸੀ ਕੱਲ੍ਹ ਸ਼ਾਮੀ, ਇੱਥੇ ਪਹੁੰਚ ਗਏ ਸੀਗੇ। ਤੇ ਹੁਣ ਆਪਾਂ ਲੇਕ ਵੱਲ ਚੱਲੀਏ ਜੀ।
ਤੇ ਪਹਿਲਾਂ ਖਾਣਾ ਪੀਣਾ ਖਾ ਲਈਏ, ਫਿਰ ਚੱਲਦੇ ਆਂ।
ਹਾਂਜੀ, ਇੱਥੇ ਵੀ ਆਪਾਂ ਨੂੰ ਆਲੂ ਪਿਆਜ਼ ਵਾਲੇ ਪਰੌਂਠੇ ਮਿਲ ਗਏ ਆ ਤੇ ਇਹ ਛਕਦੇ ਆ ਵੀ। ਇਹ ਵਾਲਾ ਹੋਟਲ ਆ ਤਾਸ਼ੀ ਖਾਂਗਸਰ, ਜਿਹਦੇ 'ਚ ਆਪਾਂ ਰੁਕੇ ਹੋਏ ਆ, ਤੇ ਆਲੂ ਤੇ ਪਿਆਜ਼ ਵਾਲੇ ਪਰੌਂਠੇ ਆਪਾਂ ਖਾ ਲਏ ਆ ਇੱਥੋਂ ਤੁਰਨ ਲੱਗਿਆਂ ਨੇ। ਤੇ ਇੱਧਰ ਆਪਣੀ ਗੱਡੀ ਖੜੀ ਆ।
ਲੌਕ ਕਰਦੀ।
ਹਾਂਜੀ ਹਾਂਜੀ, ਲੌਕ ਤਾਂ ਪਹਿਲੇ ਨੰਬਰ ਤੇ ਕਰਾਂਗੇ ਜੀ, ਫੇਰ ਇੱਕ ਵਾਰ ਨੱਪ ਤੋਂ ਤਸੱਲੀ ਵਾਸਤੇ। ਤੇ ਆਹ ਵੀ ਏਰੀਆ ਮੋਨੈਸਟਰੀ ਦਾ ਹੀ ਆ। ਜਿਵੇਂ ਪੁਰਾਣੀਆਂ ਮੋਨੈਸਟਰੀਜ਼ ਤਾਂ ਹੈ ਹੀ ਹੈ, ਪਰ ਨਵੀਆਂ ਵੀ ਬਣ ਗਈਆਂ ਆ ਨਾਲ ਦੀ ਨਾਲ। ਇੱਧਰੋਂ ਹੀ ਪਿੰਡ ਸ਼ੁਰੂ ਹੁੰਦਾ, ਬਾਕੀ ਉਹ ਪਰੇ ਪਿੱਛੇ ਨੂੰ ਹੀ ਆ ਸਾਰਾ।
ਇਹ ਤਾਂ ਬਹੁਤ ਛੋਟਾ ਪਿੰਡ ਹੈ।
ਹਾਂਜੀ, ਇੱਥੋਂ ਦੀ ਜਿਹੜੇ ਘਰ ਆ ਸੱਤਰ ਕੁ ਦੇ ਕਰੀਬ ਕਹਿੰਦੇ ਪਰਿਵਾਰ ਰਹਿੰਦੇ ਆ ਇੱਥੇ, ਜਿਹੜਾ ਡਾਟਾ ਮਿਲ ਰਿਹਾ। ਤੇ ਆਬਾਦੀ ਤਿੰਨ ਕੁ ਸੌ ਹੈਗੀ ਆ ਫਿਰ ਵੀ।
ਇੱਥੋਂ ਹੁਣ ਕਾਜ਼ਾ ਲਾਗੇ ਹੈ।
ਹਾਂਜੀ, ਕਾਜ਼ਾ ਦਾ ਡਿਸਟੈਂਸ ਤੀਹ ਕੁ ਕਿਲੋਮੀਟਰ ਆ, ਤੇ ਇੰਨਾ ਹੀ ਪਿਛਲੇ ਪਾਸੇ ਧਾਬੋ ਰਹਿ ਗਿਆ, ਤੀਹ ਤੋਂ ਬੱਤੀ ਕਿਲੋਮੀਟਰ। ਪਿੰਡ ਦਾ ਗੇਟ ਲੰਘ ਕੇ ਬਾਹਰ ਆ ਕੇ ਤੇ ਨਾਲ ਹੀ ਆ ਚੜ੍ਹਾਈ ਚੜ੍ਹਦੀ ਆ, ਇੱਥੋਂ ਟਰੈਕ ਸ਼ੁਰੂ ਹੋ ਜਾਂਦਾ। ਤੇ ਆ ਦੇਖੋ ਕਿੱਡੇ ਕਿੱਡੇ ਪਹਾੜ ਆ, ਇਹਨਾਂ ਪਹਾੜਾਂ ਦੇ ਉੱਪਰ ਆ ਲੇਕ। ਬਰਫਾਂ ਦਾ ਪਾਣੀ ਪਿਘਲ ਕੇ ਉੱਥੇ ਇਕੱਠਾ ਹੋ ਜਾਂਦਾ ਹੋਣਾ, ਸੇਮ ਜਿਵੇਂ ਨਾਕੋ ਪਿੰਡ 'ਚ ਆਪਾਂ ਨਾਕੋ ਲੇਕ ਵੇਖੀ ਆ।
ਤੇ ਕਹਿੰਦੇ ਆ ਵੀ ਘੰਟੇ ਤੋਂ ਦੋ ਘੰਟੇ ਲੱਗ ਜਾਂਦੇ ਟਰੈਕ ਲਈ। ਦੇਖਦੇ ਆ ਵੀ ਆਪਾਂ ਕਿੰਨੇ ਟਾਈਮ 'ਚ ਪੂਰਾ ਕਰਦੇ ਆ। ਕਿੰਨਾ ਟਾਈਮ ਹੋਇਆ?
ਸਵਾ ਦਸ।
ਸਵਾ ਦਸ। ਮੂਹਰੇ ਬੋਰਡ ਵੀ ਆ ਗਿਆ, Welcome to visit Dhankar Lake. ਕਾਫੀ ਉੱਚੇ ਪਹਾੜ ਦੀ ਚੋਟੀ ਤੇ ਅਸੀਂ ਚੜ੍ਹੇ ਆ ਤੇ ਮਨਪ੍ਰੀਤ ਉਹ ਚਲੇ ਗਈ। ਇਦਾਂ ਦੀ ਡੰਡੀ ਜੀ ਆ ਇਹ। ਸਾਹ ਚੜਦਾ?
ਹਾਂ।
ਪਹਿਲੇ ਕੋਈ ਨਾ ਮਿੰਟਾਂ 'ਚ ਚੜੂਗਾ ਹਲੇ, ਫਿਰ ਹੌਲੀ ਹੌਲੀ ਸਰੀਰ ਰਵਾਂ ਹੋ ਜਾਂਦਾ ਹੁੰਦਾ। ਤੇ ਜਿਹੜੀ ਲੇਕ ਆ ਉਹਦੇ ਬਾਰੇ ਬੋਰਡ ਲੱਗਾ ਹੋਇਆ ਸੀ ਨਾ, ਉਹਦੇ ਤੇ ਲਿਖਿਆ ਸੀਗਾ ਕਿ ਇਹ ਪਾਣੀ ਪੀਣ ਵਾਸਤੇ ਵੀ ਵਰਤਿਆ ਜਾਂਦਾ, ਪਿੰਡ ਤੱਕ ਆਉਂਦਾ ਹੋਣਾ, ਤੇ ਹੋਰ ਹੋਲੀ ਪਰਪਸ ਦੇ ਲਈ ਵੀ, ਮਤਲਬ ਧਾਰਮਿਕ ਕੰਮਾਂ ਕਾਰਾਂ ਦੇ ਲਈ ਵੀ ਵਰਤਿਆ ਜਾਂਦਾ ਹੋਣਾ। ਸਾਹ ਫੁੱਲ ਰਿਹਾ।
ਹੂੰ।
ਤੇ ਇਹਨੂੰ ਕਹਿੰਦੇ ਪੋਲਿਊਟ ਨਾ ਕਰੋ, ਜੇ ਆਪਦਾ ਕੋਈ ਸਮਾਨ ਲੈ ਕੇ ਜਾਂਦੇ ਹੋ ਵੇਸਟ ਉੱਥੇ ਛੱਡ ਕੇ ਨਾ ਆਓ, ਤੇ ਮੱਛੀਆਂ ਨੂੰ ਵੀ ਕੁਛ ਪਾਓ ਨਾ ਉੱਥੇ। ਪਿੰਡ ਰਹਿ ਗਿਆ ਕਾਫੀ ਥੱਲੇ, ਤੇ ਇਹ ਇਕੱਲੀਆਂ ਟਰੈਕਿੰਗ ਵਾਲੀਆਂ ਡੰਡੀਆਂ ਨਹੀਂ, ਸਗੋਂ ਕੱਚਾ ਜਿਹਾ ਨਾ ਰਾਹ ਵੀ ਬਣਿਆ ਪਿਆ। ਆਹ ਵੇਖੋ ਰਾਹ ਸਾਰਾ, ਪਤਾ ਨਹੀਂ ਕਿੱਥੋਂ ਤੱਕ ਜਾਂਦਾ ਹੋਊਗਾ, ਪਰ ਇੱਥੋਂ ਕੁ ਤੱਕ ਵਿਖਦਾ ਆ। ਉੱਪਰਲੇ ਪਾਸੇ ਗਾਵਾਂ ਵੀ ਆਈਆਂ ਪਈਆਂ ਚਰਨ। ਇਹ ਸੁੱਕੇ ਪਹਾੜਾਂ ਤੋਂ ਕੀ ਚਰੀ ਜਾਂਦੀਆਂ ਬਈ?
ਹਾਂ, ਹੈਗਾ ਵਿੱਚ ਵਿੱਚ ਘਾਹ,
ਹਾਂ, ਕਿਤੇ ਕਿਤੇ ਹੈ,
ਬੂਟੀ ਜੀ।
ਪਰ ਉਹ ਜਿੱਥੇ ਫਿਰਦੀਆਂ ਉੱਥੇ ਸੁੱਕਾ ਹੀ ਆ ਕੰਮ। ਆਦੇ ਉੱਪਰ ਇੱਧਰ ਆਹ ਹਰਾ ਵਾ, ਜਿਹੜੀਆਂ ਤੁਹਾਡੇ ਅਗਲੇ ਪਾਸੇ ਆ,
ਹੂੰ।
ਇਹ ਵੀ ਇੱਥੋਂ ਪਿੰਡ ਵਾਲਿਆਂ ਦੀਆਂ ਹੀ ਹੋਣੀਆਂ। ਬੜੇ ਉੱਚੇ ਪਹਾੜ ਆ ਬਈ।
ਹਲੇ ਕਿੰਨੀ ਕੁ ਦੂਰ ਰਹਿ ਗਿਆ।
ਹੇਮਕੁੰਟ ਸਾਹਿਬ ਦਾ ਵੀ ਟਰੈਕ ਕੀਤਾ, ਪਰ ਹੁਣ ਵਾਹਵਾ ਦਿਨ ਹੋ ਗਏ ਉਹ ਵੀ ਕੀਤੇ ਨੂੰ, ਜੂਨ 'ਚ ਕੀਤਾ ਸੀ, ਤਾਂ ਕਰਕੇ ਨਾ ਥੋੜ੍ਹੇ ਜਿਹੇ ਰਵੇਂ ਹੋ ਜਾਂਗੇ ਹੋਰ ਕੁਛ ਮਿੰਟਾਂ 'ਚ, ਫੇਰ ਚੜ੍ਹਿਆ ਜਾਊ। ਤੁਰੇ ਜਾਂਦਿਆਂ ਤੋਂ ਆਹ ਪੱਥਰ ਦੀ ਛਾਵੇਂ ਬਾਈ ਜੀ ਬੈਠੇ ਆ, ਸ਼ਾਇਦ ਗਾਵਾਂ ਚਰਾਉਣ ਆਏ ਪਏ ਆ। ਇਹ ਦੱਸਦੇ ਵੀ ਕਹਿੰਦੇ ਜਿੰਨਾ ਕੁ ਤੁਸੀਂ ਪਿੰਡ ਤੋਂ ਆ ਗਏ ਹੋ ਇੰਨਾ ਕੁ ਹੋਰ ਚੱਲ ਜਾਓ ਗਾਂਹ ਨੂੰ। ਤੇ ਆਹ ਜਿਹੜੇ ਬੱਦਲ ਦਿਖਦੇ ਆ, ਬੱਦਲਾਂ ਦੇ ਬਿਲਕੁਲ ਥੱਲੇ ਆ ਲੇਕ, ਮਤਲਬ ਆਹ ਪਹਾੜ ਦੇ ਪਿੱਛੇ, ਉਹੀ ਅੰਦਾਜ਼ਾ ਸਹੀ ਆ ਆਪਣਾ, ਇੱਧਰ ਹੀ ਆ। ਓਕੇ, ਸ਼ੁਕਰੀਆ। ਇੱਦਾਂ ਹੌਸਲਾ ਜਿਹਾ ਹੋ ਜਾਂਦਾ ਪੁੱਛ ਕੇ ਨਾ। ਜਦੋਂ ਆਪਾਂ ਹੇਮਕੁੰਟ ਸਾਹਿਬ ਜਾਂਦੇ ਹਾਂ ਉਦੋਂ ਵੀ ਆਪਾਂ ਵੀ ਪੁੱਛਦੇ ਹੁੰਦੇ, ਹੋਰ ਵੀ ਆਪਣੇ ਤੋਂ ਪੁੱਛਦੇ ਬਾਈ ਕਿੰਨਾ ਕੁ ਰਹਿ ਗਿਆ, ਕਿੰਨਾ ਕੁ ਰਹਿ ਗਿਆ।
ਹੂੰ।
ਇਸ ਹਿਸਾਬ ਨਾਲ ਫਿਰ ਹੌਸਲਾ ਜਿਹਾ ਹੋਈ ਜਾਂਦਾ।
ਸਹੀ ਗੱਲ ਹੈ।
ਸਾਹ ਤਾਂ ਹੋ ਗਿਆ ਰਵਾਂ ਹੁਣ,
ਥੋੜਾ ਠੀਕ ਹੋ ਗਿਆ।
ਹੈਂ
ਸਹੀ ਹੋ ਗਿਆ।
ਉਹਨਾਂ ਨਹੀਂ ਫੁੱਲ ਰਿਹਾ।
ਆ ਜਾਓ ਆ ਜਾਓ। ਉਹ ਪਰਲੇ ਪਾਸੇ ਜਿਹੜੀਆਂ ਚੋਟੀਆਂ ਨਾ, ਉਹਨਾਂ ਤੇ ਕਿਤੇ ਕਿਤੇ ਬਰਫ਼ ਹੈਗੀ ਆ। ਆਹ ਵਾਲੀਆਂ ਤੇ ਵੀ ਆ ਮਾੜੀ ਮਾੜੀ, ਜਿੱਥੇ ਸੂਰਜ ਦੀ ਲੋ ਸਿੱਧੀ ਨਹੀਂ ਪੈਂਦੀ ਉੱਥੇ ਉੱਥੇ ਹੈਗੀ ਆ। ਆਹ ਵੇਖਣ ਨੂੰ ਲੱਗਦਾ ਬਹੁਤ ਤਿੱਖੀ ਚੜ੍ਹਾਈ ਆ ਆਹ ਵਾਲੀ ਸਾਰੀ ਜਿਹੜੀ ਚੜ੍ਹਨੀ ਆ ਪਤਾ ਨੂੰ।
ਹੂੰ
ਇੱਕ ਕੋਈ ਰੁੱਖ ਰੁੱਖ ਵੀ ਨਹੀਂ ਹੈਗਾ ਜਿਹਦੇ ਬੰਦਾ ਛਾਵੇਂ ਤੁਰਿਆ ਜਾਵੇ।
ਹੂੰ ਜਿਹੜਾ ਬੰਦਾ ਛਾਵੇਂ 'ਚ ਬਹਿ ਜਾਵੇ, ਜਦ ਆਰਾਮ ਹੀ ਕਰ ਲਿਆ।
ਸਹੀ ਗੱਲ ਆ। spiti valley 'ਚ ਜਦੋਂ ਅਸੀਂ ਵੀਹ ਸੌ ਵੀਹ 'ਚ ਆਏ ਸੀ ਨਾ, ਉਦੋਂ ਨੈਟਵਰਕ ਦਾ ਬਹੁਤ ਬੁਰਾ ਹਾਲ ਸੀਗਾ, ਬਹੁਤ ਸਾਰੇ ਥਾਵਾਂ ਤੇ ਹੈ ਹੀ ਨਹੀਂ ਸੀ। ਪਰ ਹੁਣ ਜਿੱਦਣ ਦੇ ਟਰੈਵਲ ਕਰ ਰਹੇ ਹਾਂ ਇਹਦੇ ਅੰਦਰ ਏਅਰਟੈਲ ਤੇ ਕਿਤੇ ਮਰਦਾ ਹੀ ਨਹੀਂ ਆ, ਸਾਰੇ ਜਗ੍ਹਾ ਏਅਰਟੈਲ ਹੈ। ਪਰ ਆਹ ਪਿੰਡ 'ਚ ਹੈ ਨਹੀਂ ਸੀਗਾ। ਪਰ ਹੁਣ ਜਿੰਨੀ ਕੁ ਹਾਈਟ ਤੇ ਆ ਗਈ, ਇੱਥੇ ਆ ਕੇ ਏਅਰਟੈਲ ਆ ਗਿਆ, ਮੈਸੇਜ ਡਿੱਗਣ ਲੱਗ ਪਏ। ਇੱਥੇ ਇਕੱਲਾ ਜੀਓ ਚੱਲਦਾ, ਜੀਓ ਦਾ ਟਾਵਰ ਆ ਧਨਕਰ ਪਿੰਡ 'ਚ, ਤੇ ਇੱਥੋਂ ਤੱਕ ਵੀ ਰੇਂਜ ਹੈਗੀ ਆ। ਵੈਸੇ ਬਾਹਲੇ ਵੱਡੇ ਟਾਵਰ ਨਹੀਂ ਹੁੰਦੇ, ਛੋਟੇ ਹੁੰਦੇ ਆ। ਇੰਨਾ ਕੁ ਪਹਾੜ ਚੜ੍ਹੀਏ ਤੇ ਰੇਂਜ ਮਰ ਜਾਂਦੀ ਇਹਨਾਂ ਦੀ, ਪਰ ਇੱਥੋਂ ਤੱਕ ਫਿਰ ਵੀ ਆ ਰਹੀ ਆ। ਏਅਰਟੈਲ ਦਾ ਹੋ ਸਕਦਾ ਇੱਥੇ ਕਿਤੇ ਲਾਗੇ ਬੰਨੇ ਕੋਈ ਪਿੰਡ ਹੋਵੇ ਤੇ ਉੱਥੋਂ ਰੇਂਜ ਆ ਰਹੀ ਹੋਵੇ। ਲੈ ਵੀ ਬੱਦਲਾਂ ਦੇ ਲਾਗੇ ਤਾਂ ਪਹੁੰਚ ਚੱਲੇ, ਥੋੜ੍ਹਾ ਹੌਸਲਾ ਹੋ ਗਿਆ ਕਿਉਂਕਿ ਇੱਧਰੋਂ ਪਾਣੀ ਦੀ ਆਵਾਜ਼ ਵੀ ਆ ਗਈ ਤੇ ਉਸੇ ਲੇਕ ਦੇ ਵਿੱਚੋਂ ਜਾਂਦਾ ਹੋਊਗਾ। ਆਹ ਵਾਲੀ ਖੱਡ ਦੇ ਵਿੱਚੋਂ ਦੀ ਇਹਦੇ ਝਰਨਾ ਵਗ ਰਿਹਾ, ਛਲ ਛਲ ਕਰਦਾ।
ਕਾਫੀ ਉੱਚੇ ਆ ਕੇ ਥੋੜੀ ਹੁਣ ਪਲੇਨ ਜੀ ਘੱਟ ਹੀ ਆਈ ਆ। ਗਰਮੀ ਬਹੁਤ ਹੈ, ਬਸ ਹੋ ਗਈ ਹੈ। ਘੰਟਾ ਹੋ ਗਿਆ ਸਾਨੂੰ ਪਹਾੜ ਚੜ੍ਹਦਿਆਂ ਨੂੰ। ਸਾਹਮਣੇ ਉਹ।
ਅੱਜ ਇਕੱਤੀ ਜੁਲਾਈ ਆ ਨਾ, ਮੈਂ ਕਿਹਾ ਤਰੀਕ ਦੱਸ ਦਈਏ।
ਹਾਂਜੀ।
ਉੱਦਾਂ ਤਾਂ ਸਪੀਤੀ ਠੰਡੀ ਰਹਿੰਦੀ ਆ, ਪਰ ਦਿਨ ਤਪਦਾ ਹੈ। ਰਾਤ ਬਹੁਤ ਠੰਡੀ ਸੀ, ਸ਼ਾਮੀ ਠੰਡ ਲੱਗਦੀ, ਸਵੇਰੇ ਬਹੁਤ ਠੰਡ ਲੱਗਦੀ ਸੀ, ਪਰ ਧੁੱਪਾਂ ਤਪਦੀਆਂ ਹੀ ਆ ਬਈ।
ਹੂੰ
ਇਹ ਕਹਿ ਰਹੇ ਆ ਸਪੀਤੀ ਵਾਲੇ ਵੀ ਐਤਕੀ ਪਹਿਲੀ ਵਾਰ ਆ ਵੀ ਇੰਨੀ ਗਰਮੀ ਪੈ ਰਹੀ ਹੈ।
ਨਹੀਂ ਤਾਂ ਮੌਸਮ ਠੰਡਾ ਹੁੰਦਾ ਕਹਿੰਦੇ ਇਸ ਮਹੀਨੇ।
ਮੈਨੂੰ ਸੀ ਵੀ ਆ ਪਲੇਨ ਦੇ ਵਿੱਚ ਆ ਡੂੰਘ ਦੇ ਵਿੱਚ ਲੇਕ ਹੋਣੀ ਆ, ਪਰ ਹਲੇ ਲੇਕ ਆਈ ਨਹੀਂ। ਉਹ ਮੋਹਰੇ ਡੰਗਰ ਹੀ ਨੇ, ਗਾਵਾਂ ਨੇ ਘਾਟੀ 'ਚ ਚਰਨ ਆਈਆਂ ਪਈਆਂ। ਉਹ ਮੋਹਰੇ ਬੋਰਡ ਆ ਗਿਆ ਵੈਸੇ, ਉਹ 'ਤੇ ਲਿਖਿਆ ਹੋ ਸਕਦਾ ਵਾ।
ਹੂੰ ਜਿਹੜੇ ਪੱਥਰ ਦਿਖਦੇ ਸੀ ਵੱਡੇ ਵੱਡੇ, ਉਹ ਤਾਂ ਇਹਦੇ ਪਿਛਲੇ ਪਾਸੇ ਰਹਿ ਗਏ।
ਸਤੂਪਾ ਵੀ ਆ ਗਿਆ। ਆਹ ਪਹਾੜ ਦੇ ਪਰਲੇ ਪਾਸਿਓਂ ਆਏ ਆ, ਜਿਹੜਾ ਪਰਿਓਂ ਵੱਡਾ ਦਿਖਦਾ ਸੀ ਨਾ, ਉਹਦੇ ਇੱਧਰ ਆ ਗਏ ਆਪਾਂ। ਇੰਨਾ ਟਰੈਕ ਕੀਤਾ। ਟਾਈਮ ਵੇਖਾਂ, ਸਵਾ ਦਸ ਤੁਰੇ ਸੀ ਨਾ, ਗਿਆਰਾਂ ਇੱਕੀ ਹੋ ਗਏ।
ਹੂੰ
ਬਸ ਆਹ ਪਹਾੜਾਂ ਦੇ ਪਰੇ ਤਾਂ ਹੋ ਨਹੀਂ ਸਕਦੀ, ਇੱਥੇ ਕਿਤੇ ਹੀ ਹੋਊਗੀ। ਉਹ ਸਤੂਪਾ
ਆਹ ਤਾਂ ਪਲੇਨ ਆ, ਆ ਵੀ ਸੁੱਕਾ ਹੀ ਪਿਆ, ਇੱਥੇ ਪਾਣੀ ਖੜਦਾ ਲੱਗਦਾ ਨਾ।
ਹੂੰ ਪਲੇਨ ਜਿਹਾ ਸਾਰਾ, ਇੱਧਰ ਸਾਰਾ ਪਿਘਲ ਕੇ ਪਾਣੀ ਇਹਦੇ 'ਚ ਜਾ ਕੇ ਤੇ ਫੇਰ ਇੱਧਰ ਥੱਲੇ ਨੂੰ ਜਾਂਦਾ ਹੁੰਦਾ।
ਉਹਦੇ
ਹਾਂ, ਉੱਥੇ ਹੀ ਲੱਗਦੀ ਨੀਵਾਂ, ਫਿਰ ਅਗਲਾ ਥਾਂ ਤਾਂ ਉਹੀ ਆ, ਬਸ ਉੱਥੇ ਕੀ ਆ। ਆਹ ਵਾਲੇ ਬੋਰਡ ਤੇ ਉਹੀ ਸੇਮ ਮੈਨੂੰ ਲੱਗਦਾ ਹਦਾਇਤ ਹੋਏਗੀ।
ਹੂੰ
ਇਸ ਇੱਥੇ ਖੁੱਲੀ ਘਾਟੀ ਜੀ ਦੇ ਵਿੱਚ ਆ ਕੇ ਹਵਾ ਲੱਗੀ, ਨਹੀਂ ਤਾਂ ਪਿੱਛੇ ਤਾਂ ਸਾਹ ਹੁੱਟ ਹੁੰਦਾ ਸੀਗਾ। ਸੇਮ ਉਹੀ ਆ ਵੀ ਹੋਲੀ ਵਾਟਰ ਨੂੰ ਪੋਲਿਊਟ ਨਾ ਕਰੋ, ਰੱਬ ਵੇਖਦਾ, ਤੇ ਕੋਈ ਵੇਸਟ ਨਾ ਛੱਡ ਕੇ ਜਾਓ। ਵੈਸੇ ਮੈਂ ਰਿਵਿਊ ਪੜ੍ਹ ਰਿਹਾ ਸੀ, ਬੰਦਿਆਂ ਨੇ ਲਿਖਿਆ ਵੀ ਅਸੀਂ ਦੋ ਤੋਂ ਢਾਈ ਘੰਟੇ 'ਚ ਟਰੈਕ ਕੀਤਾ।
ਅੱਛਾ,
ਜੇ ਆਪਾਂ ਪਹੁੰਚ ਗਏ ਫਿਰ ਆਪਾਂ ਨੰਬਰ ਮਾਰ ਗਏ, ਮਤਲਬ ਆਪਾਂ ਸਵਾ ਘੰਟੇ 'ਚ ਕਰ ਲਿਆ।
ਸਹੀ ਹੈ।
ਹਾਲੇ ਵਿੱਚ ਰੁਕੇ ਵੀ ਆ, ਮਤਲਬ ਘੰਟੇ 'ਚ ਟਰੈਕ ਕਰ ਲਿਆ ਆਪਾਂ ਇੱਕ ਤਰ੍ਹਾਂ।
ਹੂੰ
ਜੇ ਇਹਦੇ ਪਿੱਛੇ ਲੇਕ ਆ, ਭੱਜ ਕੇ ਵੇਖੋ ਜਾ ਕੇ, ਬੜੀਆਂ ਗਾਵਾਂ ਨੇ ਇਹਨਾਂ ਦਾ, ਪਰ ਕੋਈ ਚਰਵਾਹਾ ਨਹੀਂ ਹੈਗਾ।
ਵਾਹਿਗੁਰੂ।
ਪਿਛਲੀਆਂ ਗਾਵਾਂ ਦੇ ਚਰਵਾਹੇ ਨਾਲ ਸੀ। ਦੇਖਿਆ ਪਾਣੀ
ਹਾਂਜੀ,
ਦਿਖ ਗਿਆ, ਸ਼ੁਕਰ ਆ ਪਹੁੰਚ ਗਏ।
ਆਸੇ ਪਾਸੇ ਧੁੱਪ ਹੀ ਧੁੱਪ ਆ।
ਹੈਂ,
ਥੋੜਾ ਟਾਈਮ, ਹਾਂ, ਥੋੜਾ ਟਾਈਮ ਹੀ ਬਹਿ ਹੋਣਾ।
ਪਾਣੀ ਬਹੁਤ ਥੋੜਾ ਆ, ਸੁੱਕ ਗਿਆ। ਬੰਦੇ ਹੈਗੇ ਆ, ਇਹ ਉਹੀ ਫੋਰਨਰ ਲੱਗਦੇ।
ਹੂੰ
ਦੋ ਚਾਰ ਛੇ ਤੇ ਦੋ ਅੱਠ ਕੁ ਜਣੇ ਆ। ਆਹ ਵੇਖੋ ਬਈ Dhankar Lake ਦਾ ਪੂਰਾ ਝੱਕਾ। ਕਿਆ ਜਨੂਨ ਆ ਨਾ ਵੈਸੇ ਬੰਦਿਆਂ ਦੇ ਸਿਰ ਤੇ। ਸਾਡੇ ਸਿਰ ਤੇ ਵੀ ਉਹੀ ਸਵਾਰ ਆ ਵੀ ਵੇਖ ਕੇ ਜਾਣੀ ਆ।
ਤਾਂ ਹੀ ਇੰਨੀ ਗਰਮੀ 'ਚ ਅਸੀਂ ਇੱਥੇ ਪਹੁੰਚੇ ਹਾਂ, ਨਹੀਂ ਤਾਂ ਵੈਸੇ
ਹਾਂਜੀ, ਵੈਸੇ ਹੁੰਦਾ ਨਾ ਵੀ ਚੱਲ ਇੰਨੇ ਬਹਾਨੇ ਨਾਲ ਬੰਦਾ ਟਰੈਕ ਜਿਹਾ ਕਰ ਲੈਂਦਾ ਤੇ ਨਾਲੇ ਆ ਵੇਖ ਜਾਂਦਾ ਚੀਜ਼ਾਂ।
ਹਾਂ ਆਦਤ ਪਾਈਏ ਥੋੜ੍ਹੇ ਟਰੈਕ ਕਰਨ ਦੀ ਵੀ।
ਹਾਂਜੀ, ਵਧੀਆ।
ਹੂੰ
ਤੇ ਆਪਾਂ ਮਤਲਬ ਉਹ ਜਿਹੜੇ ਰਿਵਿਊ ਪੜ੍ਹੇ ਨਾ ਮੈਂ, ਉਹਦੇ ਹਿਸਾਬ ਨਾਲ ਆਪਾਂ ਬਹੁਤ ਵਧੀਆ ਅੱਧ ਟਾਈਮ 'ਚ ਪਹੁੰਚੇ ਆ।
ਹੂੰ
ਦੋ ਤੋਂ ਢਾਈ ਘੰਟੇ ਲੋਕਾਂ ਲਿਖੇ ਆ, ਆਪਾਂ ਇੱਕ ਘੰਟਾ ਤੇ ਦਸ ਕੁ ਦਸ ਬਾਰਾਂ ਮਿੰਟ 'ਚ ਪਹੁੰਚੇ ਆ। ਬਹੁਤ ਵਧੀਆ, ਚੰਗੀ ਸੀ ਸਪੀਡ ਆਪਣੀ।
ਚਲੋ ਆਪਾਂ ਪਹਿਲਾਂ ਥੋੜ੍ਹੇ ਜਿਹਾ ਇੱਧਰ ਬਹਿ ਲਈਏ, ਛਾਵੇਂ ਬਹਿੰਦੇ ਹਾਂ।
ਹਾਂ, ਛਾਵੇਂ ਆਹ
ਉਹ ਤਾਂ ਧੁੱਪੇ ਹੀ ਬੈਠੇ ਆ, ਪਾਣੀ ਪੂਣੀ ਪੀਂਦੇ ਆ।
ਇੱਥੇ ਤੇ ਸਤੂਪਾ ਬਣਿਆ ਇਹਨਾਂ ਦਾ। ਇਹ ਲਾਮਿਆਂ ਦੀ ਧਰਤੀ ਤੇ ਹਰ ਥਾਂ ਇੰਜ ਇਹ ਵਾਲੀਆਂ ਝੰਡੀਆਂ ਜਿਨ੍ਹਾਂ ਤੇ ਓਮ ਮਾਨੇ ਪਦਮਾ ਨੇ ਇਦਾਂ ਦਾ ਮੰਤਰ ਲਿਖਿਆ ਹੁੰਦਾ, ਉਹ ਸਾਰੇ ਥਾਂ ਟੰਗੀਆਂ ਹੀ ਹੁੰਦੀਆਂ। ਸਤੂਪਾ ਵੱਲ ਅਸੀਂ ਪੰਜ ਸੱਤ ਮਿੰਟ ਬਹਿ ਗਏ ਆ, ਟੈਂਪਰੇਚਰ ਮੇਨਟੇਨ ਜਿਹਾ ਕਰ ਲਿਆ ਉਹਦਾ। ਤੇ ਜਿਹੜੇ ਫੋਰਨਰ ਸੀਗੇ ਇੱਧਰ, ਉਹ ਸਾਰੇ ਚਲ ਗਏ ਆ, ਇਜ਼ਰਾਈਲ ਤੋਂ ਸੀਗੇ। ਤੇ ਫਿਰ ਇੱਥੇ ਇੱਕ ਗੋਰੀ ਆਈ, ਵਾਹਵਾ ਚਿਰ ਗੱਲਾਂ ਮਾਰਦੀ ਰਹੀ, ਕਹਿੰਦੀ ਤੁਹਾਨੂੰ ਸਲਾਮ ਦਾ ਪਤਾ? ਅਸੀਂ ਕਿਹਾ ਹਾਂਜੀ ਹਾਂਜੀ, ਸਾਨੂੰ ਪਤਾ ਵੀ ਸਲਾਮ ਕੀ ਹੁੰਦੀ ਆ। ਤੇ ਫਿਰ ਉਹਨਾਂ ਗੱਲਾਂ ਬਾਤਾਂ ਹੈਂ ਆ, ਫਿਰ ਅਸੀਂ ਉਹਨੂੰ ਸਤਿ ਸ੍ਰੀ ਅਕਾਲ ਦੱਸਿਆ ਤੇ ਕਹਿੰਦੀ ਸਤਿ ਸ੍ਰੀ ਅਕਾਲ ਕੀ ਹੁੰਦਾ?
ਕਿਉਂਕਿ ਅਸੀਂ ਉਹਨੂੰ ਸਤਿ ਸ੍ਰੀ, ਮੈਂ ਕਿਹਾ ਅਸੀਂ ਉਹਨੂੰ ਸਤਿ ਸ੍ਰੀ ਅਕਾਲ ਦੱਸਿਆ ਨਾ।
ਅਸੀਂ ਉਹਨੂੰ ਦੱਸਿਆ ਵੀ ਜਿਵੇਂ ਸਲਾਮ ਤੁਸੀਂ ਬੁਲਾਉਂਦੇ ਹੋ ਤੇ ਉਸੇ ਤਰ੍ਹਾਂ ਅਸੀਂ ਪੰਜਾਬ 'ਚ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ।
ਹੂੰ ਹੁਣ ਇਸ ਵੇਲੇ ਇੱਥੇ ਕੋਈ ਨਹੀਂ ਆ, ਅਸੀਂ ਦੋਨੋਂ ਹੀ ਆ।
ਆਹੋ, ਬਸ ਆ ਥੋੜੇ ਜਿਹੇ ਦਰਵੇਸ਼ ਨੇ, ਇੱਕ ਆਹ ਤੁਰਿਆ ਆਉਂਦਾ, ਦੋ ਕੁ ਉਧਰ ਨੂੰ ਲੰਘ ਗਏ ਆ।
ਉਹ ਸੀਗੇ ਪੰਜ ਸੱਤ ਜਣੇ, ਚੱਲ ਗਏ ਉਹ।
ਆਹ।
ਹੁਣੇ ਗਏ ਹਲੇ ਮੂਹਰੇ ਮੂਹਰੇ, ਕਿਉਂਕਿ ਉਹ ਥੋੜਾ ਟਾਈਮ ਉਹਨਾਂ ਨੇ ਬਹਿ ਬੂ ਲਿਆ ਹੋਣਾ ਨਾ।
ਹਾਂਜੀ, ਲੇਕ ਉਦਾਂ ਹੈਗੀ ਕਾਫੀ ਵਾਈਡ ਆ, ਪਰ ਡੂੰਘੀ ਘੱਟ ਲੱਗਦੀ ਦੇਖਣ ਨੂੰ, ਡੈਪਥ ਨਹੀਂ ਲੱਗ ਰਹੀ ਇੰਨੀ। ਹੂੰ ਛਾਂ ਕੋਈ ਰੁੱਖ ਚੱਲਣਾ ਨਹੀਂ ਨਾ ਇਸ ਐਲਟੀਟਿਊਡ 'ਚ ਇੱਧਰ।
ਹੂੰ ਤੇ ਫਿਰ ਤਾਂ ਹੀ ਤੇ ਥੋੜਾ, ਕਿਉਂਕਿ ਹੁਣ ਇਹਨਾਂ ਦਿਨਾਂ 'ਚ ਹੈਗੀ ਗਰਮੀ, ਸਤੰਬਰ ਤੋਂ ਬਾਅਦ ਫਿਰ ਥੋੜਾ ਸਹੀ ਰਹਿੰਦਾ ਹੋਣਾ ਨਾ, ਕਿਉਂਕਿ ਠੰਡ 'ਚ ਤਾਂ ਬੰਦਾ ਧੁੱਪੇ ਵੀ ਬਹਿ ਜਾਂਦਾ, ਫਿਰ ਵਧੀਆ ਲੱਗਦੀ ਨਿੱਘੀ ਨਿੱਘੀ।
ਹਾਂਜੀ, ਹੁਣ ਆਪਾਂ ਨੈਕਸਟ ਉਦੋਂ ਆਉਣਾ ਜਦੋਂ ਬਰਫ਼ ਪਈ ਹੋਈ। ਵੈਸੇ ਤਾਂ ਪੂਰੇ ਸਿਆਲਾਂ 'ਚ ਪੂਰੀ ਬਰਫ਼ ਪੈਂਦੀ ਦੇ ਵਿੱਚ ਵੀ ਇਹ ਸਾਰੇ ਸਪੀਤੀ ਦੇ ਰਾਹ ਖੁੱਲੇ ਰਹਿੰਦੇ ਆ।
ਹੂੰ
ਬਸ ਉਹ ਮਨਾਲੀ ਵਾਲਾ ਕੱਟਿਆ ਜਾਂਦਾ ਨਾਲੋਂ, ਜਿਹੜਾ ਉਹ ਲੋਸਰ ਬਾਤਲ ਵਾਲਾ ਪਰੇ ਮਨਾਲੀ ਨਿਕਲਦਾ, ਬਾਕੀ ਸਾਰਾ ਏਰੀਆ ਕਨੈਕਟਡ ਹੀ ਰਹਿੰਦਾ ਇਹ। ਉਹ ਇਹਨਾਂ ਤੋਂ ਹੈਗੇ ਵੱਡੇ ਵੱਡੇ ਕ੍ਰੇਨ ਜਿਹੇ ਜਿਹੜੇ ਹੁੰਦੇ, ਕਰਾਹਾ ਲੱਗਾ ਮੂਹਰੇ, ਉਹ ਧੂਈ ਜਾਂਦੇ ਬਰਫਾਂ ਨੂੰ, ਕਰੇ ਪਰੇ ਕਰੀ ਜਾਂਦੇ। ਫਿਰ ਉਹ ਵਿਚਾਰਾ ਗਰਮੀ ਦਾ ਮਾਰਾ ਵੀ ਪਾਣੀ 'ਚ ਬਹਿੰਦਾ ਵਾਰ-ਵਾਰ। ਇਸ ਬੰਨੇ ਵਾਲੇ ਪੱਥਰਾਂ ਨੂੰ ਵੇਖ ਕੇ ਇਹ ਅੰਦਾਜ਼ਾ ਸਹਿਜੇ ਲਾਇਆ ਜਾ ਸਕਦਾ ਕਿ ਉੱਪਰੋਂ ਬਹੁਤ ਤੇਜ਼ ਪਾਣੀ ਵਗਦਾ ਹੋਊਗਾ, ਤਾਂਹੀਓ ਪੱਥਰ ਐਨ ਰਗੜ ਕੇ ਕੱਢੇ ਪਿਆ ਇੱਧਰੋਂ ਇਹਨੇ।
ਆ ਅਗਲੇ ਪਾਸੇ ਹੀ ਝਰਨਾ ਆ, ਮਤਲਬ ਇਹ ਸਾਰੀ ਲੇਕ ਝਰਨਿਆਂ ਨੇ ਥਾਂ ਥਾਂ ਤੇ ਆ ਬਣੇ ਹੋਏ ਆ ਨਾ ਪਾਣੀ ਦੇ ਵਹਾਅ ਦਾ।
ਹੂੰ ਉਧਰੋਂ ਫੇਰ ਵੀ ਵਹਾਅ ਘੱਟ ਆਉਂਦਾ ਲੱਗਦਾ, ਇੱਧਰੋਂ ਤੇਜ਼ ਵਗਦਾ।
ਹੂੰ ਆ ਅੱਗੇ ਹੀ ਆ ਝਰਨਾ, ਇੱਥੇ ਵੀ ਇਹਨਾਂ ਨੇ ਆਦੇ ਆਪਣੇ ਲਾਏ ਹੋਏ ਆ।
ਵਾਹਿਗੁਰੂ ਵਾਹਿਗੁਰੂ। ਇੱਕ ਸਤੂਪਾ ਇੱਥੇ ਵੀ ਹੈ,
ਰੱਬ ਹੀ ਰਾਖਾ ਹੁੰਦਾ ਵੈਸੇ ਤਾਂ ਹਰ ਥਾਂ ਤੇ ਹੀ, ਪਰ ਆ ਜਿੱਥੇ ਆਪਾਂ ਕੱਲੀਆਂ ਸੁੰਨੀਆਂ ਜਿਹੀਆਂ ਥਾਵਾਂ ਤੇ ਆਉਂਦੇ ਆ।
ਪਰ ਲਾਮਿਆਂ ਤੇ ਇਹ ਧਰਤੀ ਨਾ ਬੜੀ ਸ਼ਾਂਤ ਜੀ ਆ,
ਹੂੰ
ਇੱਥੇ ਕੋਈ ਚੋਰੀ ਚਕਾਰੀ ਦਾ ਵੈਸੇ ਡਰ ਨਹੀਂ ਹੈਗਾ। ਆਹ ਪਾਣੀ ਗੰਦਲਾ ਜਿਹਾ ਹੋਇਆ ਇੱਧਰੋਂ, ਉਹ ਪਰਲਾ ਪੰਨਾ ਸਾਫ਼ ਸੀਗਾ।
ਹੂੰ ਮੱਛੀਆਂ ਵੀ ਆ ਵਿੱਚ।
ਆਹੋ, ਲਿਖਿਆ ਵੀ ਸੀਗਾ ਉਹਨਾਂ ਨੇ ਵੀ ਮੱਛੀਆਂ ਨੂੰ ਕੋਈ ਪਾਇਓ ਨਾ, ਤੇ ਪਾਣੀ ਪੀਣ ਲਈ ਵੀ ਵਰਤਿਆ ਜਾਂਦਾ ਇਹ, ਕਿਉਂਕਿ ਆਹ ਹੁਣ ਸਾਰਾ ਪਾਣੀ ਉਧਰੋਂ ਝਰਨੇ ਝੁਰਨੇ ਬੰਦ ਹੋ ਜਾਣੇ, ਫਿਰ ਹੋ ਸਕਦਾ ਪੀਣ ਲਈ ਪਿੰਡ ਵਾਲੇ ਇੱਥੋਂ ਇੱਦਾਂ ਵਰਤਦੇ ਹੋਣ ਕਿਸੇ ਹਿਸਾਬ ਨਾਲ। ਆਹ ਦੇਖੋ, ਇੱਥੇ ਵੀ ਕਿਸੇ ਨੇ ਉਹ ਪਿਰਾਮਿਡ ਬਣਾਇਆ,
ਹੂੰ
ਵਿੱਚ ਬਣਾ ਕੇ ਰੱਖ ਗਿਆ।
ਇੱਥੇ ਕੈਂਪਿੰਗ ਅਲਾਊਡ ਆ, ਪਰ ਜੇ ਜ਼ਿਆਦਾ ਜਾਣੇ ਹੋਣ, ਕਿਉਂਕਿ ਬਹੁਤ ਆਪਾਂ ਉਚਾਈ ਤੇ ਆ ਗਏ ਆ ਤੇ ਇਕੱਲਿਆਂ ਦਾ ਰਹਿਣਾ ਥੋੜਾ ਰਿਸਕ ਜਿਹਾ ਵੀ ਹੁੰਦਾ ਆ। ਇਸ ਕਰਕੇ ਜੇ ਜ਼ਿਆਦਾ ਜਾਣੇ ਹੋਣ, ਦਸ ਬਾਰਾਂ, ਫਿਰ ਟੈਂਟ ਇੱਥੇ ਲਾਇਆ ਜਾ ਸਕਦਾ ਆ।
ਹੂੰ ਆ ਆ ਇਕੱਲੇ ਨੂੰ ਡਰ ਜਿਹਾ ਤਾਂ ਰਹਿੰਦਾ ਹੀ ਆ।
ਹੂੰ
ਹੈਗਾ ਵੈਸੇ ਪੱਧਰਾ ਜਿਹਾ ਏਰੀਆ ਹੀ ਆ ਵੈਸੇ, ਉਹ ਪਰੇ
ਸਰ ਹਾਂ, ਉੱਥੇ ਪਿਛਲੇ ਪਿੱਛੇ ਵੀ ਸਾਰਾ ਪਿੱਛੇ ਵੀ ਸਾਰਾ ਪਲੇਨ ਹੀ ਆ, ਮਤਲਬ ਟੈਂਟ ਲਾਉਣ ਲਈ ਬਹੁਤ ਵਧੀਆ ਜਗ੍ਹਾ ਆ, ਪਰ ਜ਼ਿਆਦਾ ਜਣਿਆਂ ਦਾ ਹੋਣਾ ਜ਼ਰੂਰੀ ਆ।
ਪਲੇਨ ਹੀ ਆ। ਹੂੰ ਸਹੀ ਆ। ਆਹ ਵਿਚਾਰਾ ਆਪਣੇ ਮਗਰ ਮਗਰ ਫਿਰਦਾ, ਇਹਨੂੰ ਪਾਉਂਦੇ ਆ ਕੁਛ। ਆਹ ਦੇਖ, ਵੈਫਰ ਜਿਹਾ ਹੈਗਾ ਇੱਥੇ।
ਇਹਨੂੰ ਇਹਨੂੰ
ਹਲੇ ਲਫਾਫਾ ਖੜਕਦਾ ਸੁਣ ਲਿਆ ਉਹਨੇ। ਨਾਲ ਦੇ ਕਿੱਧਰ ਗਏ ਤੇਰੇ ਭਾਈ? ਤਿੰਨ ਜਣੇ ਸੀ ਤੁਸੀਂ।
ਲੈ ਫੜ। ਇੱਥੇ ਸਾਈਡ ਤੈਨੂੰ ਹੁਣ ਖਾ ਲਈ, ਹੱਥ ਲਵੇੜ ਦੇਣਾ ਤੂੰ ਮੇਰਾ। ਲੈ ਫੜ, ਦੋ ਖਾ ਲਾ। ਬਸ ਤੈਨੂੰ ਦੋ ਮਿਲਨੇ ਆ, ਬਸ ਤੈਨੂੰ ਦੋ ਹੀ ਮਿਲਨੇ ਆ। ਹੁਣ ਇੱਕ ਇੱਕ ਅਸੀਂ ਵੀ ਖਾ ਲਈਏ।
ਆ ਲਫਾਫਾ ਜਿਹਾ ਗੋਲ ਕਰਕੇ ਪਾ ਦੇ ਇਧਰ ਮੇਰੀ ਜੇਬ 'ਚ ਹੀ।
ਹੂੰ
ਹੁਣ ਨਹੀਂ, ਹੁਣ ਨਹੀਂ ਮਿਲਣਾ ਭਰਾਵਾ, ਤੈਨੂੰ ਦੋ ਦੋ ਮਿਲੇ, ਸਾਨੂੰ ਇੱਕ ਇੱਕ ਮਿਲਿਆ ਵਾ।
ਚੱਲ ਮੈਂ ਦੇ ਦਿੰਦੀ ਅੱਧਾ, ਮੈਂ ਫੜ।
ਐਦਾਂ ਦਾ ਘਾਹ ਮੈਂ ਪਹਿਲੀ ਵਾਰ ਵੇਖਿਆ ਇੱਥੇ ਕਿਤੇ।
ਹੂੰ ਹੂੰ
ਬੈਠੀ ਇੱਥੇ ਮਾੜਾ ਜਿਹਾ। ਆ ਬੋਨ ਫਾਇਰ ਵੀ ਕੀਤਾ ਲੱਗਦਾ ਕਿਸੇ ਨੇ ਇੱਥੇ। ਆਗੂ
ਪਿੱਛੇ ਵੀ ਸੀਗੀਆਂ, ਉੱਥੇ ਵੀ, ਉੱਥੇ ਵੀ ਉਹ ਡਰਮ ਜਿਹੇ ਦੇ ਕੋਲ ਵੀ ਆ ਲੱਕੜਾਂ,
ਹੂੰ ਬਾਲ ਬੂਲ ਕੇ ਬੈਠੇ ਨੇ ਚਾਹ ਚੁ ਪੀਣ ਵਾਲੇ ਵੀ।
ਉਹ ਅੱਗੇ ਵੀ ਆ ਕਾਫੀ ਹੈਗਾ ਵੈਸੇ। ਉੱਦਾਂ ਮੈਨੂੰ ਲੱਗਦਾ ਸਾਰਾ ਇੱਥੋਂ ਪਾਣੀ ਵਹਿੰਦਾ ਆ, ਤਾਂ ਹੀ ਪੱਥਰ ਆ ਸਾਰੇ, ਉੱਪਰੋਂ ਆਉਂਦਾ ਹੋਣਾ ਭੱਜਾ ਹੀ ਪਾਣੀ।
ਹੂੰ ਹੂੰ ਉਹ ਡੱਕ ਵੀ ਲਾਇਆ ਉੱਥੇ ਉਹਨਾਂ ਨੇ ਕੰਧ 'ਚ ਕਰਕੇ ਵੀ ਜ਼ਿਆਦਾ ਇੱਧਰ ਨੂੰ ਰੁੜੇ ਨਾ।
ਹੂੰ ਤਾਂ ਹੀ ਫਿਰ ਇਸ ਲੇਕ 'ਚ ਪਾਣੀ ਆਉਂਦਾ ਆ।
ਉਹ ਪਰਲੇ ਖੂੰਜੇ ਅਸੀਂ ਕਾਲੂ ਨੂੰ ਪਾਇਆ ਸੀ ਸਮਾਨ ਖਾਣ ਲਈ, ਹੁਣ ਫੇਰ ਜਾਣ ਲੱਗੇ ਆ, ਲਿਫਾਫਾ ਖੜਕਦਾ ਸੁਣ ਲਿਆ, ਉੜਦਾ ਹੀ ਆਉਂਦਾ। ਆ ਜਾ ਆ ਜਾ ਭੱਜਿਆ।
ਆ ਜਾ।
ਇਹ ਉਹ ਘਾਹ ਤੇ ਜਾ ਕੇ ਨਾ ਲੇਟੇ ਮਾਰਨ ਲੱਗ ਪਿਆ ਸੀ ਉੱਥੇ, ਸਾਡੇ ਨਾਲ ਬੈਠਾ ਰਿਹਾ ਕਿੰਨਾ ਚਿਰ।
ਆ ਹੁਣ ਛੇਤੀ, ਹੁਣ ਹੌਲੀ ਹੋ ਗਿਆ ਵਾ। ਕੀ ਹੋ ਗਿਆ ਹੁਣ ਤੈਨੂੰ? ਚੱਲ ਇੱਥੇ ਰੱਖਣ ਲੱਗੀ ਮੈਂ, ਖਾ ਓਰੀਓ ਖਾ ਤੂੰ ਅੱਜ, ਖਾ। ਹੋਰ ਦਵਾਂ ਹੁਣ, ਭੱਜ ਕੇ ਆਈ ਇੰਨੀ ਦੂਰੋਂ।
ਇਹ ਇੱਥੇ ਆ ਕੇ ਪਤਾ ਨਹੀਂ ਕਿੱਦਾਂ ਗਿਆ ਐਡਾ ਤਕੜਾ ਤੁਰ ਕੇ।
ਚੱਕ ਬਸ, ਜ਼ਿਆਦਾ ਮਿੱਠਾ ਪਾਉਂਗੀ ਤਾਂ ਖਾਜ ਹੋ ਜਾਣੀ ਤੇਰੇ।
ਇਹ ਰਹਿੰਦਾ ਵੀ ਇੱਥੇ ਹੋਊਗਾ। ਆਦੇ ਮੋਹਰੇ ਉਹ ਜਿਹੜੀ ਉਧਰ ਗਾਵਾਂ ਆਈਆਂ ਦੀ ਹੇੜ ਸੀ, ਇੱਧਰ ਆ ਗਈ।
ਇਹ ਗਾਵਾਂ ਯਾਕ ਨੇ,
ਜੱਤ ਜੀ ਬੜੀ ਆ ਯਾਰ, ਯਾਕ ਉਹ ਵੀ ਹੋ ਸਕਦੇ, ਯਾਕ ਵੀ ਹੋਣ ਨਾ।
ਕਿਉਂਕਿ ਗਾਵਾਂ ਤਾਂ ਹੋਰ ਮਤਲਬ ਭਾਵੇਂ ਪਹਾੜੀ ਵੀ ਹੋਰ ਤਰ੍ਹਾਂ ਹੁੰਦੀਆਂ। ਮੈਂ ਕੀ ਕਹਿ ਰਹੀ ਸੀ, ਸੁਣਿਓ, ਜੇ ਆਹ ਪਹਾੜ ਤੇ ਚੜਾਂਗੇ ਤਾਂ ਉਧਰੋਂ ਪਿੰਡ ਦਿਖੂਗਾ।
ਹਾਂਜੀ, ਚੜਨਾ ਕਿੱਦਾਂ, ਸਾਹ ਚੜ ਜੂ। ਆਹੋ ਹੈਗਾ ਤਾਂ ਉਹੀ ਜਿਹੜਾ ਕ੍ਰਾਸ ਕਰਕੇ ਆਏ, ਵੱਡਾ ਦਿਖਦਾ ਸੀ ਪਰਲੇ ਪਾਸੇ ਨੂੰ।
ਹੂੰ,
ਹੋ ਸਕਦਾ ਲੋਕਲ ਬੰਦੇ ਇੱਧਰ ਹੀ ਟੱਪ ਜਾਂਦੇ ਹੋਣ, ਇੱਧਰ ਪੂਰਾ ਟਰੈਕ ਕਰਕੇ ਆਉਣ ਨਾਲੋਂ।
ਚੜ੍ਹ ਕੇ ਵੇਖੀਏ।
ਨਾ ਬਈ ਨਾ, ਰਹਿਣ ਦੋ, ਧੁੱਪ ਬਹੁਤ ਆ। ਆਹ ਦੇਖੋ, ਆਹ ਸਾਰਾ ਪਹਾੜ ਉੱਪਰ ਦੀ ਚੜ੍ਹ ਕੇ ਆਏ ਆ ਆਪਾਂ ਪਰੇ ਉਹ ਘੁੰਮ ਕੇ।
ਨਹੀਂ, ਆਹ ਉਰਲਾ ਹੀ ਕਹਿ ਰਹੀ ਛੋਟਾ ਜਿਹਾ।
ਛੋਟਾ ਨਹੀਂ ਆ ਇਹ, ਓਨਾ ਹੀ ਹਾਈਟ ਆ, ਇੱਥੋਂ ਦਿਖਦਾ ਨਹੀਂ ਆ ਓਨਾ
ਨਹੀਂ, ਜੇ ਆਹ ਆਹ ਟੌਪ ਤੇ ਚੜ੍ਹ ਜਾਂਗੇ ਤਾਂ ਫਿਰ ਸਾਹਮਣੇ ਦਿਖੂਗਾ ਨਹੀਂ ਪਰਲਾ ਪਾਸਾ।
ਓਨਾ ਹੀ ਉੱਚਾ ਨਾ ਉਹ। ਇੱਥੋਂ ਪਿੱਛੇ ਨੂੰ ਚੋਟੀ ਹੋਰ ਚੜ੍ਹਦੀ ਜਾਣੀ ਪਿੱਛੇ ਨੂੰ, ਢਾਲ ਜੀ ਹੈ ਨਾ ਉੱਧਰ ਨੂੰ ਥੋੜੀ ਚੋਟੀ ਵਾਲੀ। ਆਹ ਦੇਖੋ ਜੱਤ ਕਿੰਨੀ, ਪੂਛਾਂ ਦੇ ਉੱਤੇ ਕਿੱਡੀ ਕਿੱਡੀ ਜੱਤ ਆ ਇਹਨਾਂ ਦੇ, ਕਿਉਂਕਿ ਗਾਵਾਂ ਚਰਾਉਣ ਵਾਲੇ ਥੱਲੇ ਬੈਠੇ ਸੀਗੇ, ਇੱਥੇ ਕੋਈ ਇਹਨਾਂ ਦਾ ਚਰਵਾਹਾ ਨਹੀਂ ਹੈਗਾ, ਜਿੱਦਾਂ ਅੱਗੇ ਵੀ ਦੱਸਿਆ ਮੈਂ।
ਮੁੜ ਜਾਵੇ, ਮੁੜ ਜਾ ਹੁਣ। ਹਾਂ,
ਤੇ ਯਾਕ ਟਾਈਪ ਹੀ ਲੱਗਦਾ ਕੰਮ ਇਹਨਾਂ ਦਾ।
ਮੈਂ ਕਿਹਾ ਮੁੜ ਜਾਵੇ, ਮੁੜ ਜਾ ਹੁਣ ਆਪਣੇ ਘਰਾਂ ਨੂੰ। ਮਗਰੇ ਤੁਰਿਆ ਮੇਰੇ।
ਮੁੜ ਜਾਣਾ ਇਹਨੇ ਆਪੇ, ਜੇ ਇੱਥੋਂ ਦਾ ਰਹਿਣ ਵਾਲਾ ਨਾ ਲੇਕ ਕੰਢੇ, ਫੇਰ ਆਪੇ ਮੁੜ ਜੂਗਾ। ਜੇ ਥੱਲੇ ਜਾਣਾ ਹੋਇਆ ਇਹਨੇ ਥੱਲੇ ਚੱਲ ਜੂ। ਕੀ ਪਤਾ ਉਹ ਗੋਰਿਆਂ ਨਾਲ ਆਇਆ ਹੋਵੇ ਇਹ ਤੁਰਦਾ ਤੁਰਦਾ, ਕਿਉਂਕਿ ਜਿਹੜੇ ਦੂਸਰੇ ਦੋ ਕੁੱਤੇ ਸੀ ਉਹਨਾਂ ਨਾਲ ਹੀ ਚੱਲ ਗਏ ਥੱਲੇ।
ਹੂੰ
ਉਹ ਦਿਖਦੇ ਨਹੀਂ ਗੇ, ਤਿੰਨ ਸੀ ਇਹ, ਇਹ ਇਕੱਲਾ ਹੀ ਆ ਹੁਣ ਇੱਥੇ। ਇੱਥੋਂ ਖੜ ਕੇ ਵੇਖੋ ਨਾ ਹੁਣ, ਉਹ ਪਹਾੜੀ ਰੀਣਕ ਲੱਗਦੀ, ਉਹਦੇ ਪਿੱਛੇ ਵੀ ਆ, ਉਹਦੇ ਕਿੱਡਾ ਉੱਚਾ, ਉਹਦੇ ਜਿੰਨਾ ਹੀ ਆ।
ਹੂੰ ਮੈਨੂੰ ਲੱਗਦਾ ਸੀਗਾ ਵੀ ਜਿੱਦੇ ਚੜਾਂਗੇ ਨਾਲ ਹੀ ਪਿੰਡ ਦਿਖ ਜਾਣਾ।
ਨਾ ਜੀ ਨਾ, ਬਹੁਤ ਉਹ ਦੇਖ ਲਓ ਕਿੱਥੋਂ ਤੱਕ ਪਹਾੜ ਆ, ਪਰੇ ਨੂੰ ਟਰੈਕ ਇੰਨਾ ਕਰਨਾ ਪਊਗਾ।
ਹਾਂ, ਉਹ ਕਿੰਨਾ ਹੀ ਤੁਰਨਾ ਪੈਣਾ ਸੀ, ਫੇਰ ਜਾ ਕੇ ਦਿਸਣਾ ਸੀ।
ਵਾਹ, ਪੱਧਰਾ ਪੱਧਰਾ ਸਹੀ, ਹੁਣ ਤਾਂ ਆਪਾਂ ਲਹਿੰਦੇ ਜਾਣਾ ਥੱਲੇ ਨੂੰ।
ਹੁਣ ਤਾਂ ਜਲਦੀ ਉਤਰ ਜਾਂਗੇ।
ਆਪ ਜੀਤ ਪਾਣੀ ਨੂੰ ਟੱਚ ਕਰਿਆ, ਮੈਂ ਕਿਹਾ ਐਡੀ ਦੂਰ ਆਏ ਤੇ ਇਸ ਲੇਕ ਦੇ ਪਾਣੀ ਨੂੰ ਜੇ ਟੱਚ ਹੀ ਨਾ ਕੀਤਾ ਤਾਂ ਫਿਰ ਫਾਇਦਾ ਕੀ ਹੈ। ਠੰਡਾ ਨਹੀਂ ਹੈਗਾ, ਠੀਕ ਜਿਹਾ ਹੀ ਆ ਮਤਲਬ।
ਠੀਕ ਹੈ, ਕਿਉਂਕਿ ਜਦੋਂ ਸ਼ੁਰੂ ਸ਼ੁਰੂ ਚ ਬਰਫ਼ਾਂ ਪਿਘਲਦੀਆਂ ਹੋਣੀਆਂ ਨਾ, ਉਦੋਂ ਬਹੁਤ ਠੰਡਾ ਹੁੰਦਾ ਹੋਣਾ। ਹੁਣ ਠੀਕ ਠਾਕ ਆ,
ਹੁਣ ਤਾਂ ਚਰਦਾ ਹੀ ਹੈ, ਤਾਂ ਹੁਣ ਪਾਣੀ ਵੀ ਨਹੀਂ ਆਉਂਦਾ ਕੋਈ ਕਿਸੇ ਕਿਸੇ ਪਾਸੇ ਇਹਦੇ 'ਚ।
ਤੇ ਨਾਲੇ ਧੁੱਪ ਵੀ ਬਹੁਤ ਪੈ ਰਹੀ ਨਾ,
ਹੂੰ
ਤਾਂ ਕਰਕੇ ਵੀ ਤੱਤਾ ਹੋ ਜਾਂਦਾ।
ਸ਼ਾਂਤੀ ਆ ਵੈਸੇ,
ਬਹੁਤ ਜ਼ਿਆਦਾ। ਕੋਈ ਦੁਨੀਆ ਦੇ ਸ਼ੋਰ ਸ਼ਰਾਬੇ ਤੋਂ ਦੂਰ, ਬਸ ਕੁਦਰਤ ਹੀ ਕੁਦਰਤ,
ਕੁਦਰਤ ਹੀ ਕੁਦਰਤ,
ਬੱਦਲ, ਪਹਾੜ, ਪਾਣੀ, ਝਰਨੇ।
ਸਹੀ ਗੱਲ ਆ। ਤੇ ਇੱਕ ਆ ਕਾਲੂ,
ਕਾਲੂ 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 ਮੇਰਾ ਦੋਸਤ ਬਣ ਗਿਆ।
ਹੋਰ ਕੀ। ਕਾਲੂ ਚੱਲਣਾ ਥੱਲੇ ਨੂੰ ਓਏ, ਚੱਲ ਉੱਠ ਜੇ ਜਾਣਾ। ਠੰਡੇ ਥਾਂ ਬਹਿੰਦਾ ਵਿਚਾਰਾ, ਗਰਮੀ ਲੱਗਦੀ ਇਹਨੂੰ ਵੀ।
ਹੂੰ, ਹਾਂਜੀ ਹਾਂਜੀ, ਚਲੋ ਜੀ, ਬਹਿ ਲਿਆ ਘੰਟਾ ਕੁ।
ਚੱਲੀਏ ਜੀ ਫਿਰ, ਆਓ ਫਿਰ ਚੱਲੀਏ।
ਇੰਨਾ ਤਾਂ ਬਹਿਣਾ ਬਣਦਾ ਵੀ ਸੀ ਕਿ ਇੰਨਾ ਚੜ੍ਹ ਕੇ ਆਏ ਸੀ ਤੇ ਨਾਲ ਹੀ ਥੋੜੀ ਹੱਥ ਲਾ ਕੇ ਮੁੜ ਜਾਣਾ ਸੀ ਹਨਾ।
ਹੂੰ ਬਿਲਕੁਲ ਬਿਲਕੁਲ। ਘੰਟਾ ਬੈਠੇ ਕਿ ਜਾ ਘੰਟਾ ਕਿ ਜ਼ਿਆਦਾ, ਸਵਾ ਗਿਆਰਾਂ ਪ ਹਾਂ ਸਾਢੇ ਬਾਰਾਂ ਹੋ ਗਏ ਹੁਣ, ਘੰਟੇ ਕੁ ਤੋਂ ਥੋੜਾ ਕੁ ਜ਼ਿਆਦਾ ਬੈਠੇ ਆ।
ਭਾਵੇਂ ਧੁੱਪ ਸੀ ਫੇਰ ਵੀ ਬੈਠੇ ਰਹੇ।
ਜਿਹੜਾ ਜਾਂਦੇ ਹੋਏ ਆਪਾਂ ਪਲੇਨ ਵੇਖ ਰਹੇ ਸੀ ਨਾ, ਇਹ ਸਾਰਾ ਲੇਕ ਦਾ ਏਰੀਆ ਹੀ ਆ ਇੱਧਰ ਤੱਕ, ਪਰ ਹੁਣ ਪਾਣੀ ਸਾਰਾ ਉੱਧਰ ਚਲਾ ਗਿਆ ਜਿਵੇਂ ਜਿਵੇਂ ਘਟਦਾ ਜਾਂਦਾ। ਕਾਲੂ ਵੀ ਤੁਰ ਪਿਆ ਨਾਲ ਹੀ ਹੋਏ ਆਪਣੇ, ਇਹ ਥੱਲੇ ਹੀ ਆਇਆ ਸੀ ਫਿਰ ਉਹਨਾਂ ਨਾਲ।
ਹੂੰ ਤੇ ਇਹ ਦੇਖੋ, ਤਾਂ ਹੀ ਤਾਂ ਹੁਣ ਕਿੰਨੇ ਚਿਰ ਦਾ ਪਾਣੀ ਸੁੱਕਣਾ, ਜਿਹੜੀਆਂ ਤਰੇੜਾਂ ਪੈ ਗਈਆਂ ਇੰਨੀਆਂ।
ਆਹੋ, ਪਾੜ ਜੇ ਪੈ ਗਏ ਵਾਹਵਾ। ਉਦਾਂ ਵੱਡੀ ਆ ਇਹ, ਪਰ ਹੁਣ ਥੋੜੀ ਕੋਨੀ ਕੁ ਬਚੀ ਆ ਉੱਧਰ।
ਅਸੀਂ ਵਾਪਸ ਆ ਰਹੇ ਹਾਂ ਤੇ ਇਹ ਹਲੇ ਉੱਪਰ ਚੜ੍ਹ ਰਹੇ ਨੇ।
ਤੇ ਆਹੋ ਆਹੋ, ਇਹ ਰਾਜਸਥਾਨ ਤੋਂ, ਬੀਬਾ ਜੀ ਵੀ ਰਾਜਸਥਾਨ ਤੋਂ ਸੀ, ਮੁੰਡਾ ਸੀਗਾ ਮੁੰਬਈ ਤੋਂ।
ਮੁੰਬਈ ਤੋਂ। ਹੂੰ ਉਦੈਪੁਰ। ਮੁੰਬਈ ਤੋਂ। ਹੋਰ ਵੀ ਇਹਨਾਂ ਦੇ ਨਾਲ ਹਲੇ ਪਿੱਛੇ ਵੀ ਤਿੰਨ ਚਾਰ ਜਣੇ ਹੈਗੇ ਆ। ਤੇ ਨਾ ਦੇਖੋ, ਦੁਪਹਿਰੇ ਸ਼ੁਰੂ ਕੀਤਾ।
ਕਿਆ ਕਹਿੰਦੇ ਆ ਵੀ ਯਾਰ। ਆਹੋ, ਸਾਡੇ ਪੌਣੇ ਇੱਕ ਹੋ ਗਿਆ ਹੋਣਾ ਮੈਨੂੰ ਲੱਗਦਾ, ਕਿ ਇੱਕ ਵੱਜ ਗਿਆ, ਬਾਰਾਂ ਅਠਤਾਲੀ, ਤੇ ਇੰਨੀ ਧੁੱਪੇ ਚੜ੍ਹ ਰਹੇ।
ਬਾਰਾਂ ਅੜਤਾਲੀ।
ਆਪਾਂ ਕਹਿੰਦੇ ਸੀ ਵੀ ਅਸੀਂ ਲੇਟ ਸ਼ੁਰੂ ਕੀਤਾ।
ਅਸੀਂ ਲੇਟ ਆ।
ਹੁਣ ਦੇਖਣ ਨੂੰ ਥੱਲੇ ਲੱਗਦਾ ਵੀ ਬੜਾ ਨੀਵਾਂ ਨੀਵਾਂ ਜਿਹਾ ਹਨਾ, ਚੜ੍ਹਦੇ ਆਏ ਅੱਗੇ ਆਪਾਂ।
ਹੂੰ
ਕਾਲੂ ਜੀ ਆ ਰਹੇ ਨੇ ਨਾਲ, ਆਹ ਓਏ ਤੁਰਿਆ ਆਉਂਦਾ ਉਹ ਵੀ
ਨਾਲ ਹੀ ਆਊ ਹੁਣ ਤੇ, ਵਫਾਦਾਰੀ ਹੈ।
ਇਹ ਥੱਲੇ ਹੀ ਰਹਿੰਦਾ ਹੋਣਾ ਫਿਰ, ਰੋਜ਼ਾਨਾ ਟੂਰਿਸਟ ਦੇ ਨਾਲ ਉੱਪਰ ਨੂੰ ਚੱਲ ਜਾਂਦਾ, ਤੇ ਫਿਰ ਜਦੋਂ ਕੋਈ ਅਖੀਰਲਾ, ਹੁਣ ਜਿੱਦਾਂ ਆਪਾਂ ਅਖੀਰਲੇ ਸੀ, ਇਹਨੂੰ ਪਤਾ ਵੀ ਹੁਣ ਕਹਿੰਦਾ ਹੁਣ ਚਲੋ ਚੱਲਦੇ ਆ ਨਾਲ ਹੀ ਚੱਲ ਆ।
ਹੂੰ ਉਹਨਾਂ ਨਾਲ ਨਹੀਂ ਗਿਆ।
ਉਹਨਾਂ ਨਾਲ ਗਿਆ ਨਹੀਂ ਤਾਂ ਨੂੰ, ਜੇ ਉਹ ਆਪਣੇ ਹੁੰਦਿਆਂ ਉੱਥੇ ਆ ਜਾਂਦੇ ਨਾ, ਫੇਰ ਸ਼ਾਇਦ ਰੁਕ ਜਾਂਦਾ ਉਹਨਾਂ ਨਾਲ।
ਫੇਰ ਆਣਾ, ਫੇਰ ਰੁਕ ਜਾਣਾ ਸੀ, ਕਿਉਂਕਿ ਪਹੁੰਚੇ ਆਪਣੇ ਤੋਂ ਪਹਿਲਾਂ ਦਾ ਹੀ ਸੀ ਇਹ।
ਹਾਂ ਆਹ, ਕਿਉਂਕਿ ਇਹਦੇ ਨਾਲ ਦੇ ਦੋ ਪਹਿਲਾਂ ਚੱਲ ਗਏ ਸੀ ਨਾ, ਇਹ ਵਿਚਾਰਾ ਖਾਣ ਦੇ ਲਾਲਚ ਨੂੰ ਰੁਕ ਗਿਆ ਆਪਣੇ ਨਾਲ ਉਦੋਂ।
ਆ ਆਪਣੇ ਨਾਲ ਦੇ ਹੁਣ।
ਹਲੋ, ਆ ਪੰਜ ਸੱਤ ਬਾਈ ਆ ਨੇ।
ਅੱਛਾ,
ਮੈਂ ਕਿਹਾ ਨਹੀਂ ਹੋਣਾ।
ਪਹੁੰਚੋ ਪਹੁੰਚੋ, ਪੰਦਰਾਂ ਮਿੰਟ ਚ ਪਹੁੰਚ ਜਾਣਾ ਤੁਸੀਂ।
ਇੱਧਰ ਕਹਿੰਦੇ ਵਾਪਸ ਚੱਲੇ ਸੀ।
ਕਿਉਂ?
ਵੈਸੇ ਕਹਿ ਰਹੇ ਬਰੀਥਿੰਗ ਜ਼ਿਆਦਾ ਹੋ ਰਹੀ।
ਨਹੀਂ ਨਹੀਂ, ਹੁਣ ਪੰਦਰਾਂ ਮਿੰਟ ਲੱਗਣੇ ਆ।
ਪਾਸ ਮੇ। ਹਾਂ, ਅੱਛਾ,
ਟਰੈਕ ਕੀਤਾ ਨਹੀਂ ਨਾ ਇਹਨਾਂ ਨੇ ਅੱਜ ਤੱਕ ਕਦੇ, ਤਾਂ ਹੀ ਉਹਨੂੰ ਜ਼ਿਆਦਾ ਲੱਗ ਰਿਹਾ।
ਅੱਛਾ, ਤੁਸੀਂ ਪੰਜਾਬੀ ਬੋਲਦੇ, ਕਿੱਥੋਂ ਤੁਸੀਂ?
ਪੰਜਾਬੀ ਆਉਂਦੀ ਹੈ?
ਦਿੱਲੀ।
ਅੱਛਾ, ਦਿੱਲੀ ਤੋਂ, ਠੀਕ ਹੈ, ਸਹੀ ਹੈ।
ਠੀਕ ਹੈ।
ਤੁਸੀਂ ਕਿੱਥੋਂ? ਪੰਜਾਬ?
ਜਲੰਧਰ
ਜਲੰਧਰ।
ਜਲੰਧਰ।
ਹੁਣ ਤੇ ਜਾਓ, ਹੁਣ ਤੇ ਲੱਗ ਗਈ ਆ।
ਹਾਂ, ਉਹੀ ਮੈਂ ਤਾਂ ਹੀ ਕਿਹਾ ਉਹਨਾਂ ਨੂੰ।
ਲਾਗੇ ਹੀ ਆ। ਆਹ ਸਗੋਂ ਤਿੱਖੀ ਚੜ੍ਹਾਈ ਸੀਗੀ ਉੱਪਰਲੀ ਜਿਹੜੀ ਆ ਨਾ,
ਹੂੰ ਆਹ ਵਾਲੀ ਹੁਣ ਹੁਣ
ਇਹ
ਆਹ ਹੁਣ ਪੱਧਰੀ ਜੀ ਆ,
ਹਾਂ, ਨਹੀਂ ਨਹੀਂ, ਹੁਣ ਮਤਲਬ ਮੇਨ ਆਪਾਂ ਚੜ੍ਹ
ਤਿੱਖੀ ਸੀ ਥੱਲੇ ਉਧਰ ਨਹੀਂ ਹੋਣੀ ਉੱਤੇ ਨਹੀਂ।
ਪੱਧਰਾ ਹੀ ਆ।
ਆਏ, ਮੇਨ ਤੁਸੀਂ ਚੜ੍ਹ ਆਏ ਹੋ, ਹੁਣ ਸਿੱਧਾ ਸਿੱਧਾ ਹੀ ਜਾਣਾ ਆ।
ਮਤਲਬ ਪੰਜ ਸੱਤ ਮਿੰਟ ਤੁਹਾਡੇ ਆ ਜ਼ੋਰ ਵਾਲੇ ਲੱਗਣੇ ਆ, ਫੇਰ ਤੁਸੀਂ
ਫਿਰ ਫਿਰ ਨੀਚੇ ਉਤਰਾਈ।
ਇੰਨਾ ਜ਼ੋਰ ਲਾਇਆ, ਹੁਣ ਪੰਜ ਸੱਤ ਹੋਰ ਸਹੀ।
ਬਸ ਬਸ ਜਾਓ ਸਗੋਂ।
ਠੀਕ ਹੈ ਜੀ।
ਓਕੇ ਵੀਰ, ਬਾਏ।
ਠੀਕ ਹੈ ਜੀ।
ਆਹਾ, ਵਾਪਸੀ ਤੇ ਜਿਹੜਾ ਵਿਜ਼ੂਅਲ ਆ ਰਿਹਾ ਨਾ ਪਿੰਡ ਦਾ, ਬਾਹਲਾ ਕਮਾਲ ਆ। ਚੜ੍ਹਦੇ ਸਾਰ ਤੋਂ ਉੱਪਰ ਨੂੰ ਹੀ ਧਿਆਨ ਸੀ ਬਾਹਲਾ, ਥੱਲੇ ਨੂੰ ਇੰਨਾ ਧਿਆਨ ਨਾਲ ਵੇਖਿਆ ਨਹੀਂ ਆ। ਹੁਣ ਕਿੰਨੇ ਚਿਰ ਦੇ ਇਦਾਂ ਹੀ ਪਿੰਡ ਨੂੰ ਵੇਖਦੇ ਵੇਖਦੇ ਥੱਲੇ ਨੂੰ ਉਤਰੀ ਜਾ ਰਹੇ ਆ, ਕਿਉਂਕਿ ਸਪੀਤੀ ਦੇ ਅੰਦਰ ਇਦਾਂ ਦਾ ਪਿੰਡ ਹਾਲੇ ਤੱਕ ਮੈਂ ਵੇਖਿਆ ਨਹੀਂ ਆ। ਹੋ ਸਕਦਾ ਵੀ ਗਾਂਹ ਵੇਖ ਲਈਏ ਅੱਗੇ ਨੂੰ ਜਾਂਦਿਆਂ ਹੋਇਆਂ, ਪਰ ਇਹ ਬਹੁਤ ਵਧੀਆ ਇਹਦਾ ਸਟਰਕਚਰ ਆ ਜਿਹੜਾ ਉਹ ਉੱਪਰ ਪੈਲਸ ਜਿਹਾ ਬਣਿਆ,
ਕਿੰਗ ਪੈਲੇਸ।
ਹਾਂ, ਉਹ ਬੜੇ ਖਤਰਨਾਕ ਜਿਹੇ ਥਾਂ ਦੇ ਉੱਤੇ ਆ ਬਣਿਆ। ਉਧਰ ਵੀ ਚੱਲਦੇ ਆ, ਅਗਲੀ ਵੀਡੀਓ 'ਚ ਤੁਹਾਨੂੰ ਉਹ ਵਿਖਾਉਂਦੇ ਆਪਾਂ।
ਉੱਤਰ ਆਏ ਅਸੀਂ ਪਹਾੜ ਸਾਰਾ ਹੀ, ਟਰੈਕਿੰਗ ਹੋ ਗਈ ਸਾਡੀ ਖਤਮ। ਹਾਂ,
ਗੇਟ ਆ ਗਿਆ ਪਿੰਡ ਦਾ।
ਓ ਸ਼ੁਕਰ ਆ।
ਕਿੰਨਾ ਟਾਈਮ ਲੱਗਿਆ?
ਆਪਾਂ ਸਵਾ ਇੱਕ ਪਹੁੰਚੇ ਆ।
ਹਾਂ, ਸਵਾ ਇੱਕ ਪਹੁੰਚੇ ਹਾਂ ਤੇ ਬਾਰਾਂ ਚਾਲੀ ਤੋਂ ਬਾਅਦ 'ਚ, ਬਾਰਾਂ ਪੈਂਤੀ ਤੋਂ ਚਾਲੀ ਤੱਕ ਤੁਰੇ ਸੀਗੇ, ਪੌਣੇ ਕੁ ਘੰਟੇ 'ਚ ਆ ਗਏ ਆ।
ਹੂੰ ਪੰਜ ਦਸ ਮਿੰਟ ਗੱਲਾਂ ਮਾਰੀਆਂ ਉਹਨਾਂ ਨਾਲ ਰਾਹ 'ਚ ਜਿਹੜੇ ਮਿਲੇ। ਉਹ ਕਿੰਨੇ, ਉਹਨਾਂ ਦਾ ਕੀ ਹਾਲ ਹੋਣਾ ਹੁਣ, ਕਿਉਂਕਿ ਸਿਖਰ ਦੁਪਹਿਰਾ ਹੋ ਗਿਆ ਆ।
ਆਹੋ, ਪੌਣਾ। ਆਹ
ਆਹ ਗੇਟ ਦੇ ਬਿਲਕੁਲ ਮੁੱਢ ਆ ਗਏ ਹੁਣ ਆਪਾਂ, ਇਹ ਐਂਟਰੀ ਪਿੰਡ ਦੀ। ਪੈਰ ਬਹੁਤ ਦੁਖਦੇ ਜੇ ਨਾ, ਪੰਜਿਆਂ ਤੇ ਭਾਰ ਪੈਂਦਾ ਜਦੋਂ ਬੰਦਾ ਉਤਰ ਕੇ ਆਉਂਦਾ।
ਸਹੀ ਗੱਲ।
ਤੇ ਗਰਮੀ ਜ਼ਿਆਦਾ ਸੀ, ਬਸ ਇਹੀ ਸੀਗਾ ਮੇਨ। ਹੋਰ ਤੇ ਟਰੈਕ ਵਧੀਆ ਹੀ ਹੁੰਦਾ ਆ, ਮਤਲਬ ਜਦੋਂ ਬੰਦਾ ਇੱਧਰ ਆਸੇ ਪਾਸੇ ਕੁਦਰਤੀ ਨਜ਼ਾਰੇ ਦੇਖਦਾ ਜਾਂਦਾ ਨਾ।
ਹਮ, ਇੱਧਰ ਦੀ ਇੱਧਰ ਦੀ ਤਾਂ ਆਪਾਂ ਗੱਡੀ ਲੈ ਕੇ ਆਏ, ਐਂਟਰੀ ਆਈ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਇੱਧਰ ਹੀ ਜਾਣੀ ਵਧੀਆ ਹੀ ਲੱਗਦਾ ਆ। ਪਰ ਇਸ ਮਹੀਨੇ ਤੇ ਇਸ ਸਾਲ ਸਪੀਤੀ 'ਚ ਗਰਮੀ ਬਹੁਤ ਪੈ ਰਹੀ ਆ। ਕੋਈ ਨਾ, ਥੋੜਾ ਟਾਈਮ ਆਰਾਮ ਕਰਦੇ ਆ, ਫੇਰ ਆਪਾਂ ਉੱਧਰ ਜਾਵਾਂਗੇ ਮੰਦਿਰ ਵੱਲ।
ਬਿਲਕੁਲ, ਤੇ ਇਹ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ ਜੀ।
ਹੂੰ
ਤੇ ਰੰਗਾਂ ਰੁੰਗਾਂ ਦਾ ਆਪੇ ਹਿਸਾਬ ਲਾ ਲਿਓ, ਸਵੇਰ ਵਾਲੇ ਨਾਲ ਮੈਚ ਹੁੰਦਾ ਸਾਡਾ ਕਿ ਥੋੜਾ ਬਹੁਤਾ ਫਰਕ ਪਿਆ।
ਕਿਉਂਕਿ ਧੁੱਪ ਇੰਨੀ ਜ਼ਿਆਦਾ ਤਿੱਖੀ ਆ ਨਾ, ਸਿੱਧੀ ਮੂੰਹ ਤੇ ਵੱਜਣ ਡਈ ਤੇ ਟੈਨ ਤੇ ਇੱਥੇ ਮਿੰਟੋ ਮਿੰਟ ਹੀ ਰੰਗ ਚਿੱਟੇ ਤੋਂ ਕਾਲਾ ਹੋਣ ਡਿਆ।
ਆਹ ਮਿੰਟੋ ਮਿੰਟ ਹੀ ਹੋ ਜਾਂਦਾ। ਬਿਲਕੁਲ।
ਮਤਲਬ ਕਿ ਜਿੰਨੀ ਵੀ ਤੁਹਾਡੀ ਸਕਿਨ ਟੋਨ ਜੋ ਵੀ ਹੈਗੀ ਹੈ ਨਾ, ਉਹ ਕਾਲੀ ਪੈ ਰਹੀ ਆ।
ਬਸ ਠੀਕ ਆ ਜੀ, ਫਿਰ ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ 'ਚ।
ਬਾਏ ਬਾਏ।